ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 2024 ਲੋਕ ਸਭਾ ਇਲੈਕਸ਼ਨ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਤੇ ਇਸ ਟਾਈਮ ਜਿੰਨੇ ਵੀ ਰਾਜਨੀਤਿਕ ਖਿਡਾਰੀ ਆ ਮਾਰਕੀਟ ਦੇ ਵਿੱਚ, ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਕਮਰ ਕੱਸ ਕੇ ਆ ਚੁੱਕੇ ਨੇ। ਬੀਜੇਪੀ, ਅਕਾਲੀ ਦਲ, ਆਮ ਆਦਮੀ ਪਾਰਟੀ, ਸਾਰੇ ਜਿੰਨੇ ਵੀ ਲੀਡਰ ਆ, ਸਾਰੇ ਆ ਚੁੱਕੇ ਨੇ। ਤੇ ਅੱਜ ਇਸ ਵਿਸ਼ੇ ਤੇ ਗੱਲ ਕਰਨ ਵਾਸਤੇ ਆਏ ਆ ਸੁਰਿੰਦਰ ਸਿੰਘ ਸੋਢੀ ਜੀ ਨਾਲ, ਜਲੰਧਰ ਕੈਂਟ ਹਲਕਾ ਦੇ ਇੰਚਾਰਜ ਆਮ ਆਦਮੀ ਪਾਰਟੀ ਦੇ। ਅਲੱਗ-ਅਲੱਗ ਪਾਰਟੀਆਂ ਤੇ ਜਿੰਨੇ ਵੀ ਰਾਜਨੀਤਿਕ ਖਿਡਾਰੀ ਨੇ, ਪਤਾ ਨਹੀਂ ਲੱਗਦਾ ਕਦੋਂ ਰਾਤੋਂ ਰਾਤ ਬਿਨਾਂ ਪਾਰਟੀ ਨੂੰ ਇਨਫੋਰਮ ਕੀਤੇ ਇੱਧਰ ਉੱਧਰ ਜਾ ਰਹੇ ਨੇ। ਕਿਵੇਂ ਵੇਖਦੇ ਹੋ?
ਇਹ ਜਿਹੜੀ ਇਸ ਤਰ੍ਹਾਂ ਦੀ ਰਵਾਇਤ ਚੱਲੀ ਆ, ਇਹ ਇੱਕ ਬਹੁਤ ਮਾੜੀ ਗੱਲ ਆ। ਔਰ ਜਿਹੜੇ ਬੰਦੇ ਪਾਰਟੀਆਂ ਦੇ ਵਿੱਚ ਰਹਿੰਦੇ ਆ, ਉਹ ਪਾਰਟੀਆਂ ਉਹਨਾਂ ਨੂੰ ਲੀਡਰ ਬਣਾਉਂਦੀਆਂ, ਉਹਨਾਂ ਨੂੰ ਐਮਐਲਏ, ਐਮਪੀ ਬਹੁਤ ਕੁਝ ਦਿੰਦੀਆਂ ਆ, ਲੇਕਿਨ ਆਪਣੇ ਲਾਲਚ ਦੀ ਖਾਤਰ ਲੋਕਾਂ ਨੂੰ ਜਿਹੜਾ ਬੇਵਕੂਫ ਬਣਾਉਂਦੇ ਆ, ਉਹਨਾਂ ਤੇ ਕੋਈ ਨਾ ਕੋਈ ਐਸਾ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਉਹ ਜਦੋਂ ਕਿਤੇ ਜਾਣਾ ਵੀ ਆ ਤੇ ਉਹ ਇਮੀਡੀਏਟਲੀ ਜਾ ਕੇ ਕਿਤੇ ਇਲੈਕਸ਼ਨ ਨਾ ਲੜ ਸਕਣ।
ਜੇ ਹੁਣ ਗੱਲ ਕਰੀਏ ਕਿ ਤੁਹਾਡੇ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਡਾ ਕੈਂਡੀਡੇਟ ਸੀਗਾ ਸੁਸ਼ੀਲ ਰਿੰਕੂ, ਬੜੀਆਂ ਉਮੀਦਾਂ ਦੇ ਨਾਲ ਤੁਸੀਂ ਉੱਤੇ ਵਿਸ਼ਵਾਸ ਕੀਤਾ, ਹੈ ਨਾ, ਤੇ ਇੱਕਦਮ ਉਡਾਰੀ ਮਾਰੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਸੁਸ਼ੀਲ ਰਿੰਕੂ ਇੱਕ ਹਾਰਿਆ ਹੋਇਆ ਐਮਐਲਏ ਸੀਗਾ ਔਰ ਆਮ ਆਦਮੀ ਪਾਰਟੀ ਨੇ ਉਹਨੂੰ, ਹਾਰੇ ਹੋਏ ਐਮਐਲਏ ਨੂੰ ਆਪਣਾ ਜਦੋਂ ਬਾਈ ਇਲੈਕਸ਼ਨ ਹੋਈ ਆ, ਉਹਦੇ ਵਿੱਚ ਕੈਂਡੀਡੇਟ ਬਣਾਇਆ ਔਰ ਉਹਨੂੰ ਜਿਤਾਇਆ, ਐਮਪੀ ਬਣਾ ਕੇ ਉਹਨੂੰ ਪਾਰਲੀਮੈਂਟ 'ਚ ਭੇਜਿਆ। ਔਰ ਜਦੋਂ ਹੁਣ ਲੋਕ ਸਭਾ ਇਲੈਕਸ਼ਨਾਂ ਹੋਣੀਆਂ ਸੀਗੀਆਂ ਤੇ ਸਭ ਤੋਂ ਪਹਿਲਾਂ ਉਹਦੀ ਟਿਕਟ ਜਿਹੜੀ ਆ ਅਨਾਉਂਸ ਕੀਤੀ ਗਈ ਔਰ ਉਸ ਕੈਂਡੀਡੇਟ ਨੇ ਸੁਸ਼ੀਲ ਰਿੰਕੂ
ਆਪਣੀ ਪਾਰਟੀ 'ਚ ਸ਼ਾਮਲ ਕੀਤਾ। ਕੀ ਤੁਹਾਡੇ ਕੋਲ ਆਪਣੀ ਪਾਰਟੀ ਦੇ ਕੋਈ ਪੁਰਾਣੇ ਕੈਂਡੀਡੇਟਾਂ ਵਿੱਚ ਕੋਈ ਕੈਂਡੀਡੇਟ ਇਸ ਕਾਬਿਲ ਨਹੀਂ ਸੀਗਾ ਜਿਹਨੂੰ ਤੁਸੀਂ ਆਪਣੇ ਜਲੰਧਰ ਤੋਂ ਲੋਕ ਸਭਾ ਇਲੈਕਸ਼ਨ ਲੜਾਉਂਦੇ?
ਨਹੀਂ, ਭਗਵੰਤ ਮਾਨ ਤਾਂ ਜ਼ਿੰਮੇਦਾਰ ਹੋ ਹੀ ਨਹੀਂ ਸਕਦੇ।
ਤੁਹਾਡੀ ਸਰਕਾਰ।
ਨਹੀਂ, ਸਰਕਾਰ ਵੀ ਜ਼ਿੰਮੇਦਾਰ ਨਹੀਂ ਗੀ। ਇਹ ਤਾਂ ਕੈਂਡੀਡੇਟ, ਜਿਸ ਕੈਂਡੀਡੇਟ ਨੂੰ ਲਿਆਂਦਾ, ਜਿਸ ਐਮਐਲਏ ਹਾਰੇ ਨੂੰ ਲਿਆ ਕੇ ਐਮਪੀ ਬਣਾਇਆ ਔਰ ਉਹਨੂੰ ਦੁਬਾਰਾ ਟਿਕਟ ਦਿੱਤੀ, ਉਹ ਜ਼ਿੰਮੇਦਾਰ ਆ ਇਸ ਚੀਜ਼ ਦਾ। ਸਰਕਾਰ ਨਾਲ ਥੋੜ੍ਹਾ। ਇਸ ਤਰ੍ਹਾਂ ਦਾ ਦੂਜੀਆਂ ਪਾਰਟੀਆਂ ਚੋਂ ਵੀ ਆ ਰਹੇ ਆ। ਮਾਨ ਸਾਹਿਬ ਨੇ ਇੱਕ ਸਤਿਕਾਰ ਦਿੱਤਾ ਉਹਨੂੰ, ਉਸ ਬੰਦੇ ਨੂੰ ਤਾਂ ਚਾਹੀਦਾ ਸੀ ਕਿ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਜੀ ਨੇ ਮੈਨੂੰ ਕਿੱਡਾ ਵੱਡਾ ਸਤਿਕਾਰ ਦਿੱਤਾ, ਮੈਨੂੰ ਹਾਰੇ ਹੋਏ ਐਮਐਲਏ ਨੂੰ ਐਮਪੀ ਬਣਾਇਆ, ਦੁਬਾਰਾ ਟਿਕਟ ਦਿੱਤੀ, ਬਹੁਤ ਅੱਛਾ ਕੰਮ ਕਰ ਰਹੇ ਆ ਔਰ ਮੈਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਐਸਾ ਕੀ ਇੱਕ ਸਾਲ 'ਚ ਹੋ ਗਿਆ ਕਿ ਉਹ ਆਪਣੇ ਕਿਸੇ ਲਾਲਚ ਦੇ ਲਈ ਜਾ ਸਕਦੇ ਆ, ਲੇਕਿਨ ਇਸ ਕਰਕੇ ਨਹੀਂ ਕਿ ਇਹਦੇ ਵਿੱਚ ਕੋਈ ਮਾਨ ਸਾਹਿਬ ਨੇ ਉਹਨਾਂ ਨੂੰ ਕਿਹਾ ਜਾਂ ਕੁਛ ਕੋਈ ਗੱਲ ਹੋਈ ਆ? ਮਾਨ ਸਾਹਿਬ ਨੇ ਤਾਂ ਦੁਬਾਰਾ ਟਿਕਟ ਦੇ ਦਿੱਤੀ ਔਰ ਉਹਨਾਂ ਨੂੰ ਅਸੀਂ ਮੀਟਿੰਗਾਂ ਵੀ ਕੀਤੀਆਂ। ਮੈਂ ਤੁਹਾਨੂੰ ਮੇਰੇ ਪੇਜ ਤੇ ਚੱਲ ਜਿਓ ਫੇਸਬੁੱਕ ਦੇ, ਇਹਨਾਂ ਦੀਆਂ ਮੈਂ ਮੀਟਿੰਗਾਂ ਕੀਤੀਆਂ, ਪਿੱਛੇ ਬੈਨਰ ਲੱਗੇ ਆ, ਇਹਨਾਂ ਦੀ ਫੋਟੋ ਲੱਗੀ ਆ।
ਫਿਰ ਵੀ ਕਿਤੇ ਨਾ ਕਿਤੇ ਮੈਂ ਲੱਗਦਾ ਕਿ ਤੁਹਾਡੇ ਕੋਲ ਆਪਣੇ ਕੋਲ ਕੈਂਡੀਡੇਟ ਹੀ ਹੈ ਨਹੀਂ ਤੁਹਾਡੀ ਪਾਰਟੀ ਦੇ ਵਿੱਚ ਕੋਈ।
ਕੈਂਡੀਡੇਟ
ਇਸ ਕਾਬਿਲ ਹੈ ਨਹੀਂ ਕਿ ਤੁਹਾਡੇ ਕੋਲ, ਤੁਹਾਨੂੰ ਵਿਸ਼ਵਾਸ ਹੀ ਹੈ ਨਹੀਂ ਆਪਣੇ ਕੈਂਡੀਡੇਟਾਂ ਦੇ ਉੱਪਰ।
ਕਿਉਂ ਨਹੀਂ ਹੈਗੇ? ਤੁਸੀਂ 13 ਕੈਂਡੀਡੇਟ ਚੋਂ ਦੇਖੋ ਤਾਂ ਜਰਾ, ਅੰਮ੍ਰਿਤਸਰ ਕਿਹਨਾਂ ਦਾ ਕੈਂਡੀਡੇਟ ਆ, ਖਡੂਰ ਸਾਹਿਬ ਕਿਹਨਾਂ ਦਾ ਕੈਂਡੀਡੇਟ, ਗੁਰਦਾਸਪੁਰ ਕਿਹਨਾਂ ਦਾ ਕੈਂਡੀਡੇਟ। ਇੱਕ ਮਿੰਟ ਜੀ। ਸੰਤੋਖ ਚੌਧਰੀ ਜਿਹੜੀ ਆ, ਉਹ ਬੀਜੇਪੀ ਚਲ ਗਈ, ਤਜਿੰਦਰ ਬਿੱਟੂ ਬੀਜੇਪੀ ਚਲੇ ਗਿਆ।
ਸਾਰੇ ਜਾ ਰਹੇ।
ਅਸੀਂ ਥੋੜ੍ਹਾ ਲੈ ਗਏ ਆ, ਸਾਰੇ ਬੀਜੇਪੀ ਚ ਜਾ ਰਹੇ ਆ ਦੂਜੀਆਂ ਪਾਰਟੀਆਂ ਦੇ।
ਪਾਰਟੀਆਂ 'ਚ
ਅਸੀਂ ਤਾਂ ਲਿਜਾ ਹੀ ਨਹੀਂ ਰਹੇ। ਸਾਡੇ ਕੋਲ ਤਾਂ ਆਪ ਆ ਕੇ ਉਹਨਾਂ ਨੇ ਕੰਟੈਕਟ ਕੀਤਾ ਕਿ ਸਾਨੂੰ ਤੁਸੀਂ ਲੈ ਲਓ। ਹੁਣ ਵੀ ਆਉਂਦੇ ਆ ਬੰਦੇ, ਉਹ ਕਹਿੰਦੇ ਆ ਕੇ ਕਿ ਸਾਨੂੰ ਤੁਸੀਂ ਲੈ ਲਓ, ਅਸੀਂ ਜੇ ਤੁਸੀਂ ਲੈਂਦੇ ਆ ਤੇ ਅਸੀਂ ਆ ਜਾਂਦੇ ਆ। ਉਹ ਫਿਰ ਜਦੋਂ ਦੇਖਦੇ ਅਸੀਂ ਠੀਕ ਆ ਬੰਦਾ, ਇਹਨੂੰ ਚਲੋ ਲੈ ਲੈਂਦੇ ਆ।
ਤੁਹਾਨੂੰ ਤਾਂ ਚਾਹੀਦਾ ਕਿ ਲੈਣਾ ਹੀ ਨਹੀਂ ਚਾਹੀਦਾ, ਤੁਹਾਡੇ ਕੋਲ ਆਪਣੇ ਕੈਂਡੀਡੇਟ, 92 ਕੈਂਡੀਡੇਟ ਤੁਹਾਡੇ ਕੋਲ ਆਪਣੇ ਸੀਗੇ।
ਚਲੋ, ਪੋਲਿਟਿਕਸ ਇੱਕ ਐਸੀ ਚੀਜ਼ ਆ ਜਿਹਦੇ 'ਚ ਤੁਹਾਨੂੰ ਜਿੰਨੇ ਮਰਜ਼ੀ ਬੰਦੇ ਆਈ ਜਾਓ, ਉਹਨਾਂ ਨੂੰ ਲੈਣਾ ਹੀ ਆ। ਜਿੰਨੀਆਂ ਤੁਸੀਂ ਵੋਟਾਂ ਵਧਾਓਗੇ ਤੇ ਤੁਸੀਂ ਜਿੱਤਦੇ ਆ। ਜੇ ਤੁਸੀਂ ਕਹੀ ਜਾਓ ਵੀ ਮੇਰੇ ਕੋਲ ਤਾਂ ਬਹੁਤ ਆ, ਸਾਨੂੰ ਲੋੜ ਨਹੀਂ ਗੀ, ਫਿਰ ਤਾਂ ਵੋਟਰਾਂ ਦੀ ਵੀ ਲੋੜ ਨਹੀਂ ਤੁਹਾਨੂੰ। ਵੋਟਰਾਂ ਨੂੰ ਵੀ ਤੇ ਅਸੀਂ ਦੂਜੇ ਪਾਰਟੀ ਦੇ ਅਸੀਂ ਜਾ ਕੇ ਮੀਟਿੰਗਾਂ ਜੇ ਕਰਦੇ ਆ, ਮੀਟਿੰਗ ਦੇ ਵਿੱਚ ਕੀ ਕਹਿੰਦੇ ਆ? ਆਪਣੇ ਅਸੀਂ ਕੰਮ ਲੈ ਕੇ ਜਾਂਦੇ ਆ, ਅਸੀਂ ਕੋਈ ਕਿਸੇ ਦਾ ਵਿਰੋਧ ਕਰਕੇ ਨਹੀਂ ਜਾਂਦੇ। ਅੱਜ ਤੁਸੀਂ ਦੇਖੋ, ਮੋਦੀ ਸਾਹਿਬ ਗੱਲ ਕਰਦੇ ਹੀ ਨਹੀਂ ਗੇ, ਮੁੱਦਿਆਂ ਦੀ ਗੱਲ ਨਹੀਂ ਕਰਦੇ, ਇੱਧਰ ਉੱਧਰ ਦੀਆਂ ਗੱਲਾਂ ਕਰਕੇ ਵੱਡੀਆਂ ਰੈਲੀਆਂ 'ਚ ਇੱਕ ਪ੍ਰਾਈਮ ਮਿਨਿਸਟਰ ਜਿਹੜਾ ਹੋਵੇ, ਉਹਦੀਆਂ ਸਪੀਚਾਂ ਦੇ ਵਿੱਚ ਗੱਲ ਚੀਜ਼ ਦੇਖਿਓ ਤੁਸੀਂ, ਜਿਹੜੀਆਂ ਬੰਦਾ ਸੋਚਦਾ ਕਿ ਕੀ ਇਹ ਪ੍ਰਾਈਮ ਮਿਨਿਸਟਰ ਦੀ ਸਪੀਚ ਆ, ਇਸ ਤਰ੍ਹਾਂ ਦੀਆਂ ਸਪੀਚਾਂ ਕਰਦੇ ਆ। ਸਾਡੇ ਕੋਲੇ ਤਾਂ 92 ਐਮਐਲਏ ਆ ਔਰ 13 ਸੀਟਾਂ ਦੇ ਵਿੱਚੋਂ 9 ਸੀਟਾਂ ਜਿਹੜੀਆਂ ਸਾਡੀਆਂ ਆ ਨਾ, ਉਹ ਸਾਡੇ 11 ਸੀਟਾਂ ਸਾਡੇ ਪਾਰਟੀ ਦੇ ਬੰਦਿਆਂ ਦੀਆਂ ਆ ਔਰ ਦੋ ਬੰਦੇ ਆਏ ਆ, ਉਹਨਾਂ ਨੂੰ ਵੀ ਤੇ ਅਸੀਂ ਇਗਨੋਰ ਥੋੜ੍ਹਾ ਕਰਾਂਗੇ। ਜਿਹੜੇ ਬੰਦੇ ਸਾਨੂੰ ਆ ਕੇ ਜੁਆਇਨ ਕਰ ਗਏ, ਉਹਨਾਂ ਨੂੰ ਇੱਜ਼ਤ ਸਨਮਾਨ ਦੇ ਰਹੇ ਆ ਅਸੀਂ।
ਸੋਢੀ ਸਾਹਿਬ, ਮੈਂ ਤੁਹਾਡੀ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਟੋਟਲ ਮਿਲਾ ਕੇ ਸਾਰੀ ਪਾਰਟੀਆਂ ਦੀ ਗੱਲ ਕਰਦਾ। ਜਨਤਾ ਦਾ ਵਿਸ਼ਵਾਸ ਕਿੱਥੇ ਰਹਿ ਜਾਏਗਾ ਲੀਡਰਾਂ ਦੇ ਉੱਪਰ? ਕਿਉਂਕਿ ਜੇ ਲੀਡਰਾਂ ਦੇ ਉੱਪਰ ਵਿਸ਼ਵਾਸ ਕੀਤਾ ਹੁੰਦਾ ਕਿ ਵੋਟਰਾਂ ਨੇ ਕਿ ਇਹ ਲੀਡਰ ਸਾਡੇ
ਸਾਹਿਬ ਨੇ ਉਹਨਾਂ ਨੂੰ ਟਿਕਟ ਦਿੱਤੀ, ਉਹਦਾ ਸਤਿਕਾਰ ਕੀਤਾ।
ਗੱਦਾਰੀ ਤਾਂ ਉਹਨੇ ਕੀਤੀ ਨਾ।
ਲੇਕਿਨ ਗੱਦਾਰੀ ਤਾਂ ਉਹਨੇ ਕੀਤੀ ਆ। ਸਾਡੇ ਕੋਲੇ ਜੇ ਪਵਨ ਟੀਨੂ ਜੀ ਆਏ ਆ, ਪਵਨ ਟੀਨੂ ਜੀ ਦਾ ਸਤਿਕਾਰ ਆ ਸ਼ਹਿਰ ਦੇ ਵਿੱਚ।
ਸਾਰੇ ਗੱਦਾਰੀ ਕਰਕੇ ਆ ਰਹੇ ਆ ਪਾਰਟੀਆਂ 'ਚ।
ਨਹੀਂ, ਗੱਦਾਰੀ ਦੀ ਨਹੀਂ ਗੱਲ, ਉਹਨਾਂ ਦੇ ਵਿੱਚ ਕਈ ਵਾਰੀ ਕੀ ਹੁੰਦੇ, ਮਤਭੇਦ ਹੋ ਜਾਂਦੇ ਆ ਕਿਸੇ ਨਾ ਕਿਸੇ ਦੇ, ਜਿੱਥੇ ਉਹ ਮਤਭੇਦਾਂ ਦੇ ਵਿੱਚ ਉਹ ਨਹੀਂ ਰਹਿ ਸਕਦੇ। ਤੇ ਸਾਡੇ ਨਾਲ ਕੋਈ ਇਹਨਾਂ ਦਾ, ਸੁਸ਼ੀਲ ਰਿੰਕੂ ਦਾ ਮਤਭੇਦ ਵੀ ਨਹੀਂ ਹੋਇਆ। ਕਈ ਵਾਰੀ ਕਈ ਥਾਵਾਂ ਤੇ ਹੁੰਦੇ ਆ ਮਤਭੇਦ, ਉਹ ਮਤਭੇਦ ਜਾਂ ਕਿਸੇ ਨੂੰ ਟਿਕਟ ਨਹੀਂ ਦਿੱਤੀ ਜਾਂਦੀ ਜਾਂ ਕੁਛ, ਉਹ ਕਹਿੰਦੇ ਕਿ ਨਹੀਂ, ਮੇਰਾ ਇਹਨਾਂ ਨੇ ਪਾਰਟੀ ਦੇ ਵਿੱਚ ਜੇ ਸਤਿਕਾਰ ਨਹੀਂ ਆ ਤੇ ਜਿੱਥੇ ਮੈਨੂੰ ਸਤਿਕਾਰ ਮਿਲਦਾ ਮੈਂ ਉੱਥੇ ਜਾਂਦਾ। ਪਵਨ ਟੀਨੂ ਜੀ ਇੱਥੇ ਦੇ ਰਹਿਣ ਵਾਲੇ ਆ, ਇੱਥੇ ਹੁਣ ਸਾਹਿਬ ਨੇ ਸਾਰੇ ਟੀਚਰਾਂ ਨੂੰ ਪੱਕਿਆਂ ਕਰਤਾ, 42,000 ਨੌਕਰੀਆਂ ਦੇਤੀਆਂ, ਹਸਪੀਟਲ ਅਪਗ੍ਰੇਡ ਹੋਏ, ਸਕੂਲ ਅਪਗ੍ਰੇਡ ਹੋਏ ਔਰ ਇੰਨਾ ਕੁਝ ਹੋਣ ਦੇ ਬਾਵਜੂਦ ਕੌਣ ਕਹਿ ਸਕਦਾ ਅਸੀਂ ਕੰਮ ਨਹੀਂ ਕੀਤਾ? ਮੈਨੂੰ ਯਾਦ ਆ ਕਿ ਚੰਨੀ ਸਾਹਿਬ ਨੂੰ ਇੱਕ ਵਾਰੀ ਵਿਧਾਨ ਸਭਾ 'ਚ ਪੁੱਛ ਲਿਆ ਅਕਾਲੀ ਦਲ ਨੇ, ਤੁਹਾਡੀ ਸਰਕਾਰ ਨੇ ਤਾਂ ਕੰਮ ਹੀ ਕੋਈ ਨਹੀਂ ਕੀਤਾ। ਚੰਨੀ ਸਾਹਿਬ ਕਹਿੰਦੇ ਕਿ ਅਸੀਂ ਪੈਚ ਵਰਕ ਕਰਾਇਆ। ਇਹਨਾਂ ਕਰੋ, ਅਸੀਂ ਤੁਹਾਨੂੰ ਬਗੈਰ ਤਿਆਰੀ ਤੋਂ ਦੱਸਾਂਗੇ। ਤੁਹਾਨੂੰ ਪਤਾ ਹੋਣਾ ਚਾਹੀਦਾ ਸਾਡੀ ਸਰਕਾਰ ਨੇ ਕੀ ਕੀਤਾ। ਸਾਡੀ ਸਰਕਾਰ ਨੇ ਸਾਡੀ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਬਣਾਇਆ, ਜਿਨ੍ਹਾਂ ਦੇ ਵਿੱਚ ਪਿੰਡਾਂ 'ਚ ਅਸੀਂ ਲੈ ਕੇ ਗਏ, ਉੱਥੇ ਪਿੰਡਾਂ ਦੇ ਕੰਮ ਕੀਤੇ, ਲੋਕਾਂ ਦੇ ਕਿੰਨੇ ਕਿੰਨੇ ਸਾਲਾਂ ਦੇ ਕੰਮ ਰੁਕੇ ਹੋਏ ਸੀ ਜਿਹੜੇ ਛੋਟੇ ਛੋਟੇ, ਉਹ ਸਾਰੇ ਕੀਤੇ। ਔਰ ਜਿਹੜੀ ਚੀਫ ਮਿਨਿਸਟਰ ਆ, ਉਹ ਤਾਂ ਨਾਅਰਾ ਦਿੱਤਾ ਹੈ ਉਹਨਾਂ ਨੇ, ਇਸ ਵਾਰ 13-0 ਪੰਜਾਬ ਬਣੇਗਾ ਹੀਰੋ।
ਕਿਆ ਬਾਤ ਹੈ!
ਤੇ 13-0 ਕਰਨੀ ਆ। ਸਾਡਾ ਜਿਹੜਾ ਟਾਰਗੇਟ ਆ ਨਾ, ਉਹ 13-0 ਦਾ ਆ। ਸਾਡਾ ਟਾਰਗੇਟ ਇਹ ਨਹੀਂਗਾ ਕਿ ਅਸੀਂ ਜੀ 8 ਜਿੱਤਾਂਗੇ, 9 ਜਿੱਤਾਂਗੇ, 7 ਜਿੱਤਾਂਗੇ। ਅਸੀਂ ਜਿਹੜਾ ਕੰਮ ਕਰ ਰਹੇ ਆ, ਉਹ 13-0 ਲਈ ਕਰ ਰਹੇ ਆ।
ਠੀਕ ਹੈ।
ਅਸੀਂ 13-0 ਕਰਨੀਆਂ, ਇੱਕ ਵਾਰੀ ਰਿਕਾਰਡ ਬਣ ਜਾਏ, ਜਿੱਦਾਂ 92 ਐਮਐਲਏ ਬਣੇ ਆ, ਇੱਦਾਂ। ਪ੍ਰਾਈਮ ਮਿਨਿਸਟਰ ਦੀ ਸੋਚ ਜਿਹੜੀ ਆ, ਉਹ ਇਹ ਆ ਕਿ ਉਹ ਕਦੇ ਕਿਸੇ ਨੂੰ ਕੁਛ ਕਹਿੰਦੇ ਆ, ਕਿਸੇ ਨੂੰ ਕੁਛ ਕਹਿੰਦੇ ਆ, ਔਰ ਮੁਸਲਮਾਨਾਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ ਲੜਾਉਣ ਦੀ ਗੱਲ ਕਰਦੇ ਆ। ਹੁਣ ਮੁਸਲਮਾਨਾਂ ਦੀ ਗੱਲ ਕਰਤੀ।
ਮੰਨ ਲਓ ਮੋਦੀ ਇਸ ਵਾਰ ਜੇ ਆ ਜਾਂਦਾ ਹੈ ਤੇ ਕਿੱਥੇ ਖੜਾ ਦੇਖਦੇ ਹੋ ਇੰਡੀਆ ਨੂੰ? ਆਉਣ ਵਾਲੇ ਟਾਈਮ 'ਚ ਕੀ ਹਾਲਾਤ ਹੋਣਗੇ?
ਲੋਕਾਂ ਨੂੰ ਸਮਝ ਆ ਜਾਣੀ ਆ, ਫਿਰ ਲੋਕਾਂ ਨੇ ਆਪਣਾ ਰੋਣਾ। ਲੋਕ ਸੋਚਣਗੇ ਕਿ ਅਸੀਂ ਗਲਤ ਕੰਮ ਕਰ ਲਿਆ ਆ ਤੇ ਹੁਣ ਆਪਾਂ ਜਿਹੜੀ ਆ ਅਗਲੀ 29 ਜਿਹੜੀ ਆਣੀ ਆ, ਉਹਦੇ ਵਿੱਚ ਕੁਛ ਕਰਾਂਗੇ। ਮੈਨੂੰ ਨਹੀਂ ਲੱਗਦਾ ਕਿ ਇਹ ਹਾਲਾਤ ਆਉਣਗੇ। ਲੋਕ ਸਮਝਦਾਰ ਆ, ਲੋਕ ਸਮਝ ਰਹੇ ਆ। ਠੀਕ ਹੈ, ਕੱਟੜਵਾਦ ਵੀ ਹੁੰਦਾ ਆ, ਕੁਛ ਲੋਕ ਸਮਝਦੇ, ਪਾਰਟੀਆਂ ਨਾਲ ਵੀ ਜੁੜੇ ਹੁੰਦੇ ਆ, ਵੋਟ ਪੈਂਦੀ ਆ, ਲੇਕਿਨ ਜਿਹੜੀਆਂ ਵੋਟਾਂ ਸ਼ਫਲ ਕਰਦੀਆਂ, ਇੱਧਰ ਉੱਧਰ ਜਾਂਦੀਆਂ ਆ, ਉਹ ਵੋਟਾਂ ਸਰਕਾਰ ਬਣਾਉਂਦੀਆਂ। ਔਰ ਇੱਦਾਂ ਦੇ ਲੋਕ ਜਿਹੜੇ ਆ, ਉਹ ਦੂਜੀਆਂ ਚੰਗੀਆਂ ਪਾਰਟੀਆਂ ਨੂੰ ਵੋਟ ਪਾਉਣਗੇ, ਜਿਨ੍ਹਾਂ ਨੇ ਜਿਹੜਾ ਸੈਕੂਲਰ ਕੰਟਰੀ ਆ ਇੰਡੀਆ, ਸੈਕੂਲਰਿਜ਼ਮ, ਆਮ ਆਦਮੀ ਪਾਰਟੀ ਸੈਕੂਲਰ ਪਾਰਟੀ ਹੈ। ਚੰਗਾ ਬੰਦਾ ਸੈਕੂਲਰ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਾਏਗਾ ਤਾਂ ਕਿ ਧਰਮ ਨਿਰਪੇਖ ਜਿਹੜੀ ਆ ਉਹ ਸਰਕਾਰ ਬਣੇ। ਸਾਡੀ ਪਾਰਟੀ ਕਿਸੇ ਧਰਮ ਦੀ ਪਾਰਟੀ ਨਹੀਂ ਗੀ। ਇੱਥੇ ਬੀਜੇਪੀ ਧਰਮ ਦੀ ਪਾਰਟੀ, ਧਰਮ ਦੀ ਗੱਲ ਕਰਦੀ, ਅਕਾਲੀ ਦਲ ਧਰਮ ਦੀ ਗੱਲ ਕਰਦਾ। ਆਪਾਂ ਜਦੋਂ ਧਰਮ ਦੀ ਗੱਲ ਕਰਾਂਗੇ ਨਾ, ਉੱਥੇ ਬਹੁਤ ਵੱਡਾ ਕੰਟਰੀ ਨੂੰ, ਸਟੇਟ ਨੂੰ ਨੁਕਸਾਨ ਹੋ ਜਾਂਦਾ। ਪਾਕਿਸਤਾਨ 'ਚ ਅੱਜ ਕਿਉਂ ਬਹੁਤ ਵੱਡਾ ਨੁਕਸਾਨ ਹੋ ਰਿਹਾ? ਉੱਥੇ ਧਰਮ ਦੇ ਮੁੱਦੇ ਚੱਲਦੇ ਆ, ਧਰਮ ਦੀਆਂ ਗੱਲਾਂ ਚੱਲਦੀਆਂ। ਜੇ ਸਾਡੇ ਜਿਹੜੇ ਵੋਟਰ ਆ, ਉਹ ਸਿਆਣੇ ਹੋਣਗੇ, ਉਹ ਧਰਮ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਨਕਾਰ ਦੇਣ, ਚੰਗੇ ਕੈਂਡੀਡੇਟ ਨੂੰ ਵੋਟਾਂ ਪਾਉਣ ਤੇ ਇੰਡੀਆ ਜਿਹੜਾ ਦੁਬਾਰਾ ਜਿਹੜਾ ਸਹੀ ਲਾਈਨ ਦੇ ਉੱਤੇ ਆ ਜਾਏਗਾ।
ਹਾਂਜੀ, ਇਹ ਸੀ ਆਪਣੇ ਜੀ ਜਲੰਧਰ ਕੈਂਟ ਹਲਕੇ ਆਮ ਆਦਮੀ ਪਾਰਟੀ ਦੇ ਇੰਚਾਰਜ ਸੁਰਿੰਦਰ ਸਿੰਘ ਸੋਢੀ ਜੀ। ਇਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਫਿਰ ਜਿਵੇਂ ਕਿ ਵਿਧਾਨ ਸਭਾ 2022 ਦੇ ਇਲੈਕਸ਼ਨਾਂ ਦੇ ਵਿੱਚ 92 ਸੀਟਾਂ ਆਮ ਆਦਮੀ ਪਾਰਟੀ ਲੈ ਕੇ ਗਈ ਹੈ, ਪੂਰੇ ਵਾਅਦੇ ਦੇ ਨਾਲ ਜੋ ਕਿਹਾ ਸੀ ਉਹਨਾਂ ਨੇ ਕਰਕੇ ਦਿਖਾਇਆ। ਤੇ ਇਹਨਾਂ ਦੇ ਮੁਤਾਬਿਕ, ਇਹਨਾਂ ਗੱਲਾਂ ਦੇ ਮੁਤਾਬਿਕ, ਇਹਨਾਂ ਦੇ ਮੁਕਾਬਲੇ ਤੇ ਨਾ ਕਾਂਗਰਸ, ਨਾ ਅਕਾਲੀ, ਨਾ ਬੀਜੇਪੀ, ਕਿਸੇ ਵੀ ਪਾਰਟੀ ਨੂੰ ਆਪਣੇ ਸਾਹਮਣੇ ਖੜਾ ਮਹਿਸੂਸ ਨਹੀਂ ਕਰ ਰਹੇ। ਔਰ ਇਸ ਵਾਰੀ ਕਹਿ ਰਹੇ ਨੇ ਕਿ 13 ਦੀਆਂ 13 ਸੀਟਾਂ ਜਿਹੜੀ ਹੈ ਆਮ ਆਦਮੀ ਪਾਰਟੀ ਲੈ ਕੇ ਜਾਏਗੀ। ਹੁਣ ਦੇਖਣਾ ਹੈ 2024 ਇਲੈਕਸ਼ਨ ਜਦੋਂ ਹੁੰਦੇ ਨੇ, ਉਸ ਤੋਂ ਬਾਅਦ ਇਹਨਾਂ ਦੀਆਂ ਗੱਲਾਂ ਦਾ ਕਿੰਨਾ ਕੁ ਸੱਚ, ਕਿੰਨਾ ਕੌਨਫੀਡੈਂਸ ਲੈਵਲ ਜਿਹੜਾ ਹੈਗਾ। ਆਮ ਆਦਮੀ ਪਾਰਟੀ ਦੇ ਕੈਂਡੀਡੇਟ ਪੂਰੇ ਕੌਨਫੀਡੈਂਸ ਨਾਲ ਪੂਰਾ ਕਹਿ ਰਹੇ ਨੇ ਕਿ ਇਸ ਵਾਰੀ ਫਿਰ ਅਸੀਂ ਆਵਾਂਗੇ। ਤੇ ਚਲੋ, ਉਮੀਦ ਕਰਦੇ ਹਾਂ ਕਿ ਸ਼ਾਇਦ ਇਹਨਾਂ ਦੀ ਗੱਲ ਸੱਚ ਹੋਵੇ, ਪਰ ਪਤਾ ਲੱਗੇਗਾ 2024 ਲੋਕ ਸਭਾ ਇਲੈਕਸ਼ਨ ਦੀ ਜਿਹੜੀ ਆ ਰਿਜ਼ਲਟ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ, Dainik Ujala ਤੋਂ ਸ਼ੋਭਾ।